ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ ਦੀ ਮੰਦਭਾਗੀ ਘਟਨਾ ਜਿਹੜੀ ਹੋਈ, ਉਹ ਆਪ ਸਾਰਿਆਂ ਦੀ ਜਾਣਕਾਰੀ ਵਿੱਚ ਆ ਚੁੱਕੀ ਹੈ ਕਿ ਜੰਮੂ ਕਸ਼ਮੀਰ ਦੇ ਜ਼ਿਲ੍ਹਾ ਸਾਂਬਾ ਦੇ ਵਿਜੇ ਨਗਰ ਤਹਿਸੀਲ ਦੇ ਪਿੰਡ ਕੌਲਪੁਰ ਦੇ ਅੰਦਰ, ਜਿੱਥੇ ਇੱਕ ਮਨਜੀਤ ਨਾਂ ਦੇ ਸ਼ਖਸ ਨੇ, ਜਿਹੜਾ ਇੱਕ ਡੇਰੇਦਾਰ ਸੀ ਗੁਰਦੁਆਰੇ ਦੇ ਸਾਹਮਣੇ, ਜਿਹਨੇ ਆਪਣਾ ਡੇਰਾ ਬਣਾਇਆ ਹੋਇਆ ਸੀ, ਉਹਨੇ ਕਿਵੇਂ ਤੇਲ ਪਾ ਕੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪਾਂ ਨੂੰ ਅਗਨ ਭੇਟ ਕੀਤਾ, ਜਿਨ੍ਹਾਂ ਵਿੱਚ ਚਾਰ ਪਾਵਨ ਸਰੂਪ ਪੂਰੀ ਤਰ੍ਹਾਂ ਅਗਨ ਭੇਟ ਹੋ ਗਏ ਤੇ ਇੱਕ ਸਰੂਪ ਨੂੰ ਸੇਕ ਲੱਗਾ ਤੇ ਨੁਕਸਾਨ ਹੋਇਆ। ਜਿੱਥੇ ਪੁਲਿਸ ਨੇ ਉਸ ਮਨਜੀਤ ਨੂੰ ਗ੍ਰਿਫਤਾਰ ਕੀਤਾ, ਉੱਥੇ ਨਾਲ ਹੀ ਇਲਾਕੇ ਦੀ ਸੰਗਤ ਤੇ ਜੰਮੂ ਕਸ਼ਮੀਰ ਦੇ ਜਿਹੜੇ ਸਿੰਘ ਵੱਡੀ ਗਿਣਤੀ ਵਿੱਚ ਉੱਥੇ ਇਕੱਠੇ ਹੋਏ ਸਨ, ਉਹਨਾਂ ਨੇ ਮੌਕੇ ਤੇ ਹੀ ਦੋਸ਼ੀ ਦੇ ਘਰ ਨੂੰ ਵੀ ਅੱਗ ਲਾ ਕੇ ਸਾੜ ਦਿੱਤਾ ਤੇ ਨਾਲ ਹੀ ਬੁਲਡੋਜ਼ਰ ਚਲਾ ਕੇ ਉਹਦੇ ਘਰ ਨੂੰ, ਉਹਦੇ ਡੇਰੇ ਨੂੰ ਮਿੱਟੀ ਵਿੱਚ ਮਿਲਾ ਦਿੱਤਾ। ਇਸ ਘਟਨਾ ਨੂੰ ਪੂਰੀ ਦੁਨੀਆ ਦੇ ਵਿੱਚ ਜਿੱਥੇ ਇਸ ਘਟਨਾ ਦੀ ਨਿੰਦਿਆ ਕੀਤੀ ਗਈ, ਸਿੱਖਾਂ ਦੇ ਹਿਰਦੇ ਵਲੂੰਧਰੇ ਗਏ, ਬੜੀਆਂ ਸਖਤ ਪ੍ਰਤੀਕਿਰਿਆ ਵੀ ਆਈਆਂ, ਉੱਥੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਗੜਗੱਜ ਆਪ ਘਟਨਾ ਵਾਲੀ ਥਾਂ ਤੇ ਪਹੁੰਚੇ। ਉਹਨਾਂ ਦੇ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਗੁਰਮੀਤ ਸਿੰਘ ਬੂ, ਧਰਮ ਪ੍ਰਚਾਰ ਕਮੇਟੀ ਤੋਂ ਅਜੈਬ ਸਿੰਘ ਅਭਿਆਸੀ ਤੇ ਸਕੱਤਰ ਪ੍ਰਤਾਪ ਸਿੰਘ ਵੀ ਉਹਨਾਂ ਦੇ ਨਾਲ ਗਏ। ਕੁਝ ਖਾਸ ਗੱਲਾਂ ਉੱਥੇ ਜਥੇਦਾਰ ਕੁਲਦੀਪ ਸਿੰਘ ਗੜਗੱਜ ਜੀ ਨੇ ਕਹੀਆਂ ਨੇ, ਜਿਹੜੀਆਂ ਸਾਡੇ ਸਾਰਿਆਂ ਦੀ ਅੱਖਾਂ ਖੋਲ੍ਹਣ ਵਾਸਤੇ ਬਹੁਤ ਜ਼ਰੂਰੀ ਨੇ, ਪਰ ਖਾਸ ਤੌਰ ਤੇ ਪੂਰੀ ਦੁਨੀਆ ਦੇ ਵਿੱਚ ਜਿੰਨੇ ਵੀ ਗੁਰੂ ਘਰ ਨੇ, ਉਹਨਾਂ ਦੇ ਪ੍ਰਬੰਧਕਾਂ ਵਾਸਤੇ ਇਹ ਗੱਲਾਂ ਨੂੰ ਸੁਣਨਾ ਤੇ ਇਹਨਾਂ ਤੇ ਅਮਲ ਕਰਨਾ ਬਹੁਤ ਜ਼ਰੂਰੀ ਹੈ। ਉਹਨਾਂ ਨੇ ਸਾਫ਼ ਤੌਰ ਤੇ ਜਿਹੜੇ ਪ੍ਰਬੰਧਕ ਨੇ ਉਹਨਾਂ ਨੂੰ ਕਿਹਾ ਕਿ ਆਪਸੀ ਜਿਹੜੀ ਪ੍ਰਬੰਧਕੀ ਦੀ ਲੜਾਈ ਹੈ ਕਿ ਮੈਂ ਪ੍ਰਧਾਨ ਬਣ ਜਾ, ਮੈਂ ਸਕੱਤਰ ਬਣ ਜਾ, ਇਸ ਲੜਾਈ ਤੋਂ ਉੱਪਰ ਉੱਠ ਕੇ ਆਪਾਂ ਗੁਰੂ ਘਰਾਂ ਦੀ ਸੁਰੱਖਿਆ, ਗੁਰੂ ਘਰਾਂ ਦੀ ਪਹਿਰੇ ਦੀ ਜਿਹੜੀ ਹੈ ਉਹ ਯਕੀਨੀ ਬਣਾਈਏ। ਕੀ ਕਿਹਾ ਜਥੇਦਾਰ ਗੜਗੱਜ ਜੀ ਨੇ ਕੌਮ ਦੇ ਉਹਨਾਂ ਪ੍ਰਬੰਧਕਾਂ ਨੂੰ ਜਿਹੜੇ ਗੁਰੂ ਘਰਾਂ ਦੇ ਪ੍ਰਬੰਧ ਸੰਭਾਲਦੇ ਨੇ, ਆਓ ਇੱਕ ਵਾਰੀ ਤੁਹਾਡੇ ਨਾਲ ਸਾਂਝਾ ਕਰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੰਮੂ ਦੇ ਸਾਂਬਾ ਜ਼ਿਲ੍ਹੇ ਦੇ ਵਿੱਚ ਮੰਦਭਾਗੀ ਤੋਂ ਬਹੁਤ ਹੀ ਮੰਦਭਾਗੀ ਜਿਹੜੀ ਇਹ ਘਟਨਾ ਹੋਈ ਆ। ਦੁਸ਼ਟਾਂ ਨੇ ਜਾਗਤ ਜੋਤ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪਾਵਨ ਸਰੂਪਾਂ ਦੀ ਬੇਅਦਬੀ ਕੀਤੀ। ਸਿੱਖ ਇਹਨੂੰ ਕਦੀ ਬਰਦਾਸ਼ਤ ਨਹੀਂ ਕਰਦਾ, ਨਾ ਕਰ ਸਕਦਾ।
ਇੱਥੋਂ ਦੇ ਨੌਜਵਾਨਾਂ ਨੇ, ਇੱਥੋਂ ਦੀ ਸੰਗਤ ਨੇ, ਇਲਾਕੇ ਨੇ ਦੁਸ਼ਟ ਦਾ ਨਾਲ ਹੀ ਘਰ ਹੀ ਉਹਨੂੰ ਬਿਲਕੁਲ ਥੇਹ ਕਰਤਾ। ਬਾਕੀ ਪ੍ਰਸ਼ਾਸਨ ਵੀ ਇੱਥੇ ਪਹੁੰਚਿਆ ਵਾ ਔਰ ਇੱਥੇ ਜਿਹੜੀਆਂ ਕਮੀਆਂ ਪਾਈਆਂ ਗਈਆਂ ਬਹੁਤ ਵੱਡੀਆਂ। ਗੁਰਦੁਆਰਾ ਸਾਹਿਬ ਦੇ ਅੰਦਰ ਕੋਈ ਪਹਿਰੇਦਾਰ ਨਹੀਂ, ਗੁਰਦੁਆਰਾ ਸਾਹਿਬ ਸ਼ੀਸ਼ੇ ਲੱਗੇ, ਕੋਈ ਵੀ ਤੋੜ ਕੇ ਅੰਦਰ ਜਾ ਸਕਦਾ। ਮੈਂ ਸਮੂਹ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਉਹਨਾਂ ਨੂੰ ਇਹ ਤਕੀਦ ਕਰਦਾ ਵੀ ਤੁਸੀਂ ਹਰ ਗੁਰਦੁਆਰੇ ਦੇ ਵਿੱਚ ਜਿਹੜੀ ਪਹਿਰੇਦਾਰੀ ਆ, ਉਹ ਅਸੀਂ ਪਹਿਲਾਂ ਵੀ ਕਹਿ ਚੁੱਕੇ ਹਾਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕਈ ਵਾਰੀ ਹਦਾਇਤਾਂ ਆ ਗਈਆਂ, ਅਕਾਲ ਤਖਤ ਸਾਹਿਬ ਤੋਂ ਆਈਆਂ ਵੀ ਪਹਿਰੇਦਾਰੀ ਜਿਹੜੀ ਆ ਉਹ ਪੱਕੀ ਕਰੋ। ਸ਼ਾਮ ਨੂੰ, ਰਾਤ ਨੂੰ ਜਿੰਨੇ ਵੀ ਵੱਧ ਤੋਂ ਵੱਧ ਪਹਿਰੇਦਾਰ ਹੋਣ ਉਹ ਗੁਰਦੁਆਰਾ ਸਾਹਿਬ 'ਚ ਹੋ ਹੋਣੇ ਚਾਹੀਦੇ ਆ। ਪ੍ਰਬੰਧਕ ਕਮੇਟੀਆਂ ਜਿਹੜੀਆਂ ਵਾ ਇਹਨੂੰ ਸੇਵਾ ਸਮਝਣ ਤੇ ਸੇਵਾ ਸਮਝ ਕੇ ਆਪ ਵੀ ਇਹ ਸੇਵਾ ਦੇ ਵਿੱਚ ਰਹਿਣ ਤੇ ਇਹ ਪੱਕਾ ਕਰਨ ਵੀ ਪਹਿਰੇਦਾਰੀ ਆਪਾਂ ਕਰਨੀ ਆ। ਮੈਂ ਅੰਦਰ ਵੀ ਕਹਿ ਕੇ ਆਇਆ, ਮੈਂ ਪੰਥ ਨੂੰ ਅਪੀਲ ਕਰਦਾ ਵੀ ਸਾਡੇ ਕੋਲ ਦਿਹਾੜੀ ਦੀਆਂ ਵੀਹ ਕੰਪਲੇਂਟਾਂ ਆਉਂਦੀਆਂ ਪ੍ਰਧਾਨਗੀ ਲਈ, ਵੀ ਜਿਹੜਾ ਕੋਈ ਕਹਿੰਦਾ ਮੈਂ ਬਣਿਆ ਵਾਂ ਮੈਂ ਬਣੇ ਰਹਿਣਾ, ਸਕੱਤਰੀ ਲਈ ਧੜੇਬਾਜ਼ੀ, ਆਪਸੀ ਖਹਿਬਾਜ਼ੀ, ਗੋਲਕਾਂ ਦੀ, ਇਹਨਾਂ ਗੱਲਾਂ ਤੋਂ ਉੱਪਰ ਉੱਠ ਕੇ ਜੇ ਅਸੀਂ ਗੁਰੂ ਸਾਹਿਬ ਦਾ ਸਤਿਕਾਰ ਹੀ ਨਹੀਂ ਰੱਖ ਸਕਦੇ ਤੇ ਇਹੋ ਜਿਹੀਆਂ ਅਹੁਦੇਦਾਰੀਆਂ ਨੂੰ ਆਪਾਂ ਕੀ ਕਰਨਾ ਵਾ? ਅਹੁਦੇਦਾਰੀਆਂ ਨਹੀਂ, ਸੇਵਾਦਾਰੀਆਂ ਕਰੀਏ ਆਪਾਂ। ਸਾਰੇ ਸੱਚੇ ਦਿਲੋਂ ਗੁਰੂ ਦੇ ਸੇਵਾਦਾਰ ਬਣੀਏ। ਸੇਵਾਦਾਰ ਬਣ ਕੇ ਪਾਤਸ਼ਾਹ ਦੀ ਅਜ਼ਮਤ, ਪਾਤਸ਼ਾਹ ਦਾ ਸਤਿਕਾਰ ਕਾਇਮ ਰੱਖਣਾ ਸਾਡਾ ਸਾਰਿਆਂ ਦਾ ਫਰਜ਼ ਆ। ਆਤਮਾ ਗੁਰੂ ਗ੍ਰੰਥ 'ਚ ਆ ਤੇ ਸਰੀਰ ਗੁਰੂ ਪੰਥ 'ਚ ਆ। ਗੁਰੂ ਦੇ ਸਰੀਰ ਦੇ ਕੰਮ ਪੰਥ ਨੇ ਕਰਨੇ ਆ, ਜਿਵੇਂ ਇੱਥੇ ਅੱਜ ਪੰਥ ਨੇ ਥੋੜਾ ਜਿਹਾ ਕੀਤਾ ਵੀ ਆ। ਤੇ ਮੈਂ ਕਮੇਟੀਆਂ ਨੂੰ ਇਹ ਤਕੀਦ ਕਰਦਾ, ਦੁਨੀਆ ਭਰ ਦੀਆਂ ਕਮੇਟੀਆਂ ਨੂੰ, ਛੱਡੋ ਲੜਾਈਆਂ ਤੇ ਝਗੜੇ, ਆਪਾਂ ਗੁਰੂ ਗ੍ਰੰਥ ਸਾਹਿਬ ਦੇ ਅਦਬ ਸਤਿਕਾਰ ਲਈ ਇਕੱਠੇ ਹੋਈਏ, ਗੁਰਦੁਆਰਿਆਂ ਨੂੰ ਗੁਰਦੁਆਰੇ ਰਹਿਣ ਦਈਏ ਔਰ ਗੁਰੂ ਸਾਹਿਬ ਦਾ ਅਦਬ ਸਤਿਕਾਰ ਬਹਾਲ ਰੱਖੀਏ ਤੇ ਪਹਿਰੇਦਾਰੀ ਲਾਜ਼ਮੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸੋ ਇਹ ਸੰਦੇਸ਼ ਸੀ ਜਥੇਦਾਰ ਕੁਲਦੀਪ ਸਿੰਘ ਗੜਗੱਜ ਦਾ, ਜਿੱਥੇ ਉਹਨਾਂ ਨੇ ਦੇਸ਼ ਤੇ ਵਿਦੇਸ਼ ਦੇ ਵਿੱਚ ਗੁਰੂ ਘਰਾਂ ਦੇ ਪ੍ਰਬੰਧ ਸੰਭਾਲ ਰਹੇ ਪ੍ਰਬੰਧਕਾਂ ਨੂੰ ਬੜੇ ਸਖਤ ਸ਼ਬਦਾਂ ਦੇ ਵਿੱਚ ਆਪਣੀ ਜ਼ਿੰਮੇਵਾਰੀ ਨਿਭਾਉਣ ਦੀ ਹਦਾਇਤ ਦਿੱਤੀ ਔਰ ਯਾਦ ਦਿਲਾਇਆ ਕਿ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਪਹਿਲਾਂ ਵੀ ਕਈ ਵਾਰੀ ਇਹ ਹਦਾਇਤਾਂ ਦਿੱਤੀਆਂ ਜਾ ਚੁੱਕੀਆਂ ਨੇ। ਉੱਥੇ ਉਹਨਾਂ ਨੇ ਇੱਕ ਬਹੁਤ ਹੀ ਤਗੜਾ ਐਕਸ਼ਨ ਲੈਂਦੇ ਹੋਏ ਜਿਹੜੀ ਕੌਲਪੁਰ ਗੁਰਦੁਆਰੇ ਦੀ ਕਮੇਟੀ ਦੇ ਜਿੰਨੇ ਵੀ ਅਹੁਦੇਦਾਰ ਸਨ ਸਾਰਿਆਂ ਦੇ ਉੱਤੇ, ਅਤੇ ਕੇਵਲ ਉਹਨਾਂ ਤੇ ਨਹੀਂ, ਉਹਨਾਂ ਦੇ ਪਰਿਵਾਰਕ ਮੈਂਬਰਾਂ ਉੱਤੇ ਵੀ ਸਾਰੀ ਉਮਰ ਗੁਰੂ ਘਰ ਦੀ ਮੈਨੇਜਮੈਂਟ ਕਮੇਟੀ ਦੇ ਅੰਦਰ, ਪ੍ਰਬੰਧਕੀ ਕਮੇਟੀ ਦੇ ਅੰਦਰ ਮੈਂਬਰ ਬਣਨ ਤੇ ਰੋਕ ਲਗਾ ਦਿੱਤੀ। ਉਹਨਾਂ ਨੇ ਉਹਨਾਂ ਨੂੰ ਦੋਸ਼ੀ ਪਾਇਆ ਕਿ ਗੁਰੂ ਘਰ ਦੀ ਸੁਰੱਖਿਆ ਦਾ ਕੋਈ ਪ੍ਰਬੰਧ ਨਹੀਂ ਸੀ, ਕੋਈ ਪਹਿਰੇਦਾਰੀ ਦਾ ਪ੍ਰਬੰਧ ਨਹੀਂ ਸੀ ਤੇ ਗੁਰੂ ਘਰ ਦੇ ਜਿਹੜੇ ਐਂਟਰੀ ਹੈ ਉੱਥੇ ਕੇਵਲ ਸ਼ੀਸ਼ੇ ਲੱਗੇ ਹੋਏ ਸਨ, ਜਿਹਨੂੰ ਤੋੜ ਕੇ ਕਦੀ ਵੀ ਕੋਈ ਅੰਦਰ ਜਾ ਸਕਦਾ ਸੀ। ਪ੍ਰਬੰਧਕੀ ਖਾਮੀਆਂ ਦੇ ਉੱਤੇ ਸਖਤ ਐਕਸ਼ਨ ਲੈਂਦੇ ਹੋਏ ਜਥੇਦਾਰ ਕੁਲਦੀਪ ਸਿੰਘ ਗੜਗੱਜ, ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਨੇ ਸੰਗਤ ਦੇ ਵਿੱਚ ਖੜੇ ਹੋ ਕੇ ਇਹ ਹੁਕਮ ਸੁਣਾਇਆ ਕਿ ਇਸ ਪ੍ਰਬੰਧਕ ਕਮੇਟੀ ਦੇ ਜਿਹੜੇ ਮੈਂਬਰ ਨੇ ਔਰ ਉਹਨਾਂ ਦੇ ਜਿਹੜੇ ਪਰਿਵਾਰਕ ਮੈਂਬਰ ਨੇ, ਉਹ ਕਦੇ ਵੀ ਕਿਸੇ ਗੁਰੂ ਘਰ ਦੀ ਪ੍ਰਬੰਧਕ ਕਮੇਟੀ ਦੇ ਮੈਂਬਰ ਨਹੀਂ ਬਣ ਸਕਣਗੇ। ਨਾਲ ਹੀ ਮੌਕੇ ਤੇ ਜਿਹੜਾ ਪ੍ਰਸ਼ਾਸਨ ਪਹੁੰਚਿਆ ਹੋਇਆ ਸੀ, ਸਾਂਬਾ ਦੀ ਡੀਸੀ ਆਯੂਸ਼ੀ ਸੂਦਨ ਤੇ ਸਾਂਬਾ, ਜੰਮੂ ਤੇ ਕਠੂਆ ਜਿਹੜੀ ਰੇਂਜ ਹੈ ਉਹਦੇ ਡੀਆਈਜੀ ਪਹੁੰਚੇ ਹੋਏ ਸਨ ਸ਼ਿਵ ਕੁਮਾਰ ਸ਼ਰਮਾ। ਉਹਦੇ ਵਿੱਚ ਜਥੇਦਾਰ ਕੁਲਦੀਪ ਸਿੰਘ ਗੜਗੱਜ ਨੇ ਬੜੇ ਸਪਸ਼ਟ ਸ਼ਬਦਾਂ ਦੇ ਵਿੱਚ ਚੇਤਾਵਨੀ ਦਿੱਤੀ ਹੈ ਕਿ ਜਿਸ ਮਨਜੀਤ ਨੂੰ ਫੜਿਆ ਗਿਆ ਹੈ, ਉਹਦੇ ਨਾਲ ਦੋ ਬੰਦੇ ਇਸ ਸਾਜ਼ਿਸ਼ ਦੇ ਵਿੱਚ ਹੋਰ ਸ਼ਾਮਲ ਨੇ। ਉਹਨਾਂ ਨੂੰ ਚੌਵੀ ਘੰਟੇ ਦੇ ਅੰਦਰ ਜਨਤਾ ਦੇ ਸਾਹਮਣੇ, ਸੰਗਤ ਦੇ ਸਾਹਮਣੇ ਉਹਨਾਂ ਨੂੰ ਬੇਨਕਾਬ ਕੀਤਾ ਜਾਵੇ ਤੇ ਨਾਲ ਹੀ ਉਹਨਾਂ ਦੇ ਬਣਦੀ ਕਾਰਵਾਈ ਕੀਤੀ ਜਾਏ, ਅਰੈਸਟ ਕੀਤਾ ਜਾਵੇ। ਚੌਵੀ ਘੰਟੇ ਦੀ ਚੇਤਾਵਨੀ ਜਿਹੜੀ ਹੈ ਜਥੇਦਾਰ ਕੁਲਦੀਪ ਸਿੰਘ ਗੜਗੱਜ ਨੇ ਦਿੱਤੀ ਹੈ। ਸੰਗਤ ਦੇ ਵਿੱਚ ਖੜੇ ਹੋ ਕੇ ਉਹਨਾਂ ਨੇ ਕੀ ਕਿਹਾ, ਇਹ ਵੀ ਤੁਹਾਡੇ ਵਾਸਤੇ ਜਾਣਨਾ ਬਹੁਤ ਜ਼ਰੂਰੀ ਹੈ।
ਤਿੰਨ ਬੰਦੇ ਇਹਦੇ 'ਚ ਸ਼ਾਮਲ ਆ, ਦੋ ਮੋਨੇ, ਇੱਕ ਬੰਦਾ ਤੁਸੀਂ ਅਰੈਸਟ ਕੀਤਾ। ਉਹ ਜਿਹੜੇ ਦੋ ਬੰਦੇ ਆ ਉਹਨਾਂ ਨੂੰ ਫੜੋ, ਨਾਮ ਨਸ਼ਰ ਕਰੋ ਚੌਵੀ ਘੰਟਿਆਂ 'ਚ। ਇਹਦੇ ਤੋਂ ਮੰਦਭਾਗੀ ਗੱਲ ਸਾਡੇ ਲਈ ਹੋ ਹੀ ਨਹੀਂ ਸਕਦੀ ਕੋਈ ਇਸ ਤਰੀਕੇ ਨਾਲ ਸਾਡੇ ਮਹਾਰਾਜ ਦੀ ਬੇਅਦਬੀ ਕਰ ਜੇ। ਦੂਜੀ ਗੱਲ, ਆਹ ਪਾਪੀ ਦਾ ਲਾਗੇ ਘਰ ਆ, ਉਹ ਸੰਗਤਾਂ ਨੇ ਮਿੱਟੀ ਕੀਤਾ। ਸਾਡੇ ਕਿਸੇ ਵੀ ਨੌਜਵਾਨ ਤੇ ਪਰਚਾ, ਐਫ ਆਈ ਆਰ, ਕਾਰਵਾਈ ਨਹੀਂ ਹੋਣੀ ਚਾਹੀਦੀ।
ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ।
ਕਦੀ ਵੀ ਉਹਦੇ ਘਰ ਠੇਹ ਰਹੂਗਾ ਉਹਦਾ ਘਰ, ਕੋਈ ਇਲਾਕੇ ਦਾ ਬੰਦਾ, ਕੋਈ ਹੋਰ ਬੰਦਾ ਇਸ ਘਰ ਦੇ ਵਿੱਚ ਅਸੀਂ ਨਹੀਂ ਵਸਣ ਦੇਣਾ, ਇਹ ਇਦਾਂ ਹੀ ਰਹੂਗਾ। ਮੈਨੂੰ ਪਤਾ ਉੱਥੇ ਸਾਡੇ ਰੋਪੜ ਦੇ ਲਾਗੇ ਪਨਿਹਾਰੇ ਵਾਲੇ ਸਾਧ ਦੇ ਚੇਲਿਆਂ ਨੇ ਬੇਅਦਬੀ ਕੀਤੀ, ਉਹਦਾ ਘਰ ਅੱਜ ਵੀ ਥੇਹ ਬਣਿਆ। ਇਹ ਥੇਹ ਹੀ ਰਹੂਗਾ, ਤੁਸੀਂ ਤੈਅ ਕਰਾਉਣਾ। ਪਰ ਸਾਡੇ ਕਿਸੇ ਵੀ ਨੌਜਵਾਨ ਤੇ ਕੋਈ ਕਾਰਵਾਈ ਨਹੀਂ ਹੋਣੀ ਚਾਹੀਦੀ। ਤੁਸੀਂ ਦੋਸ਼ੀ ਫੜੋ, ਤੁਸੀਂ ਆਪਣੇ ਕਾਨੂੰਨ ਦੇ ਮੁਤਾਬਕ ਜਿਹੜੀ ਵੀ ਸਖਤ ਤੋਂ ਸਖਤ ਕਾਰਵਾਈ ਕਰਨੀ ਆ ਕਰੋ, ਪਰ ਚੌਵੀ ਘੰਟਿਆਂ ਦੇ ਜਿਹੜੇ ਦੋ ਬੰਦੇ ਉਹ ਲੱਭ ਕੇ ਲਿਆਓ, ਕਿਉਂਕਿ ਵੇਖੋ ਸੰਗਤ ਕਿੰਨੀ ਆ ਤੇ ਪੂਰੇ ਪੰਥ ਦਾ ਪ੍ਰੈਸ਼ਰ ਆ।
ਸੋ ਜਥੇਦਾਰ ਕੁਲਦੀਪ ਸਿੰਘ ਗੜਗੱਜ ਪੂਰੇ ਨਾਰਾਜ਼ ਨੇ, ਪੂਰੇ ਰੋਹ ਵਿੱਚ ਨੇ ਔਰ ਹੋਣਾ ਵੀ ਚਾਹੀਦਾ ਹੈ, ਕਿਉਂਕਿ ਕਿਸੇ ਵੀ ਸਿੱਖ ਵਾਸਤੇ ਗੁਰੂ ਗ੍ਰੰਥ ਸਾਹਿਬ ਤੋਂ ਉੱਪਰ ਕੋਈ ਚੀਜ਼ ਨਹੀਂ ਹੈ ਔਰ ਗੁਰਬਾਣੀ ਖੁਦ ਸਾਨੂੰ ਇਹ ਸਿੱਖਿਆ ਦਿੰਦੀ ਹੈ, ਜਿਸ ਪਿਆਰੇ ਸਿਉ ਨੇਹੁ ਤਿਸ ਆਗੇ ਮਰ ਚੱਲੀਐ, ਧ੍ਰਿਗ ਜੀਵਨ ਸੰਸਾਰ ਤਾਂ ਕੈ ਪਾਛੇ ਜੀਵਨਾ। ਗੁਰੂ ਗ੍ਰੰਥ ਸਾਹਿਬ ਦੀ ਅਗਰ ਬੇਅਦਬੀ ਹੁੰਦੀ ਹੈ ਤਾਂ ਸਿੱਖ ਦਾ ਜੀਣਾ ਤੇ ਸਿੱਖ ਦਾ ਮਰਨਾ ਇੱਕ ਬਰਾਬਰ ਹੈ। ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਸਿੱਖ ਕਦੇ ਨਹੀਂ ਸਹਾਰ ਸਕਦਾ। ਪਰ ਜੋ ਕੁਝ ਉੱਥੇ ਹੋਇਆ, ਉੱਥੇ ਜਿੱਥੇ ਸਾਡੇ ਗੁਰੂ ਘਰਾਂ ਦੀਆਂ ਪ੍ਰਬੰਧਕ ਕਮੇਟੀਆਂ ਨੂੰ ਸਬਕ ਲੈਣ ਦੀ ਲੋੜ ਹੈ ਕਿ ਅਸੀਂ ਹੋਰ ਕੰਮਾਂ ਤੇ, ਸਜਾਵਟਾਂ ਤੇ, ਲੰਗਰਾਂ ਤੇ, ਸ਼ੋਸ਼ੇਬਾਜ਼ੀਆਂ ਤੇ ਹਜ਼ਾਰਾਂ ਰੁਪਏ ਮਹੀਨੇ ਦੇ ਖਰਚ ਕਰ ਦਿੰਦੇ ਹਾਂ, ਲੱਖਾਂ ਰੁਪਏ ਖਰਚ ਕਰ ਦਿੰਦੇ ਹਾਂ, ਵੱਡੇ ਕੀਰਤਨ ਸਮਾਗਮਾਂ ਤੇ ਵੀ ਲੱਖਾਂ ਰੁਪਏ ਖਰਚ ਕਰ ਦਿੰਦੇ ਹਾਂ, ਪਰ ਜਿੱਥੇ ਗੁਰੂ ਘਰ ਦੀ ਸੁਰੱਖਿਆ ਦੀ ਗੱਲ ਆਉਂਦੀ ਹੈ, ਉੱਥੇ ਇੱਕ ਚੌਂਕੀਦਾਰਾ, ਇੱਕ ਪਹਿਰੇਦਾਰੀ ਦਾ ਵੀ ਖਰਚਾ ਜਿਹੜਾ ਹੈ ਸਾਨੂੰ ਭਾਰਾ ਲੱਗਣ ਲੱਗ ਪੈਂਦਾ ਹੈ।
ਸਾਢੇ ਪੰਜ ਕਰੋੜ ਲਾ ਸਕਦੇ ਆਪਾਂ ਤੇ ਤੀਹ ਹਜ਼ਾਰ ਦੇ ਤਿੰਨ ਸੇਵਾਦਾਰ ਨਹੀਂ ਰੱਖ ਸਕਦੇ। ਆ ਇੰਨਾ ਤੁਸੀਂ ਦਿਖਾਵਾ ਕੀਤਾ। ਉਦਾਂ ਗੁਰਦੁਆਰਾ ਭਾਵੇਂ ਸਾਦਾ ਹੀ ਹੋਵੇ, ਕੋਈ ਪ੍ਰਬੰਧ ਤੇ ਕਰੋ। ਇਹ ਜਿਹੜੀ ਕਮੇਟੀ ਆ, ਇਹ ਅਕਾਲ ਤਖਤ ਸਾਹਿਬ ਵੀ ਸੱਦਾਂਗੇ, ਪਰ ਇਹ ਤਾਂ ਉਮਰ ਤੁਹਾਡੇ ਜੋ ਨਾ ਕੋਈ ਗੁਰਦੁਆਰੇ ਦਾ ਮੈਂਬਰ ਬਣ ਸਕਦਾ, ਨਾ ਪ੍ਰਧਾਨ ਬਣ ਸਕਦਾ। ਤੁਸੀਂ ਜੋੜਿਆਂ ਦੀ ਸੇਵਾ ਕਰੋ ਤਾਂ ਉਮਰ ਇੱਥੇ, ਜਿੰਨਾ ਚਿਰ ਵੀ ਜੋ ਆਉਂਦੇ ਆਪਾਂ।
ਜੋ ਕੁਝ ਮੰਦਭਾਗੀ ਘਟਨਾ ਹੋਈ, ਉਸ ਤੋਂ ਬਾਅਦ ਰੋਹ ਵਿੱਚ ਆਈ ਸੰਗਤ ਨੇ ਜਿਸ ਤਰੀਕੇ ਨਾਲ ਉਸ ਪਾਪੀ ਮਨਜੀਤ ਦੇ ਪੂਰੇ ਘਰ ਨੂੰ, ਉਹਦੇ ਡੇਰੇ ਨੂੰ ਅੱਗ ਲਾ ਕੇ ਸਾੜਿਆ ਤੇ ਬੁਲਡੋਜ਼ਰ ਚਲਾ ਕੇ ਉਸ ਨੂੰ ਢਹਿ ਢੇਰੀ ਕਰ ਦਿੱਤਾ, ਇਹ ਕਿਉਂ ਹੋਇਆ? ਇਸ ਕਰਕੇ ਹੋਇਆ ਕਿਉਂਕਿ ਸੰਗਤ ਨੂੰ ਪਤਾ ਹੈ ਕਿ ਕਾਨੂੰਨ ਤੋਂ ਇਨਸਾਫ ਨਹੀਂ ਮਿਲਣਾ। ਬੇਅਦਬੀ ਦੇ ਕਾਨੂੰਨ ਸਖਤ ਨਹੀਂ ਹੈਗੇ। ਬੇਅਦਬੀ ਦੇ ਕਾਨੂੰਨ ਦੇ ਵਿੱਚ ਬੰਦੇ ਫੜੇ ਜਾਂਦੇ ਨੇ, ਦੋ ਚਾਰ ਦਿਨਾਂ ਬਾਅਦ ਜ਼ਮਾਨਤ ਤੇ ਬਾਹਰ ਆ ਜਾਂਦੇ ਨੇ ਤੇ ਮਜ਼ਾਕ ਉਡਾਉਂਦੇ ਨੇ ਸਾਡੀ ਕਾਨੂੰਨ ਦੀ ਵਿਵਸਥਾ ਦਾ। ਸੋ ਅਖੀਰ ਤੰਗ ਆ ਕੇ ਸੰਗਤ ਨੇ ਹੁਣ ਕਾਨੂੰਨ ਨੂੰ ਆਪਣੇ ਹੱਥ ਵਿੱਚ ਲੈ ਕੇ ਮੌਕੇ ਤੇ ਇਨਸਾਫ ਕਰਨਾ ਸ਼ੁਰੂ ਕਰ ਦਿੱਤਾ ਹੈ। ਜੇ ਸਰਕਾਰਾਂ ਚਾਹੁੰਦੀਆਂ ਨੇ, ਜੇ ਪ੍ਰਸ਼ਾਸਨ ਚਾਹੁੰਦੇ ਨੇ ਕਿ ਇਹ ਕੰਮ ਨਾ ਹੋਵੇ, ਤਾਂ ਬੇਅਦਬੀ ਤੇ ਸਖਤ ਕਾਨੂੰਨ ਪੂਰੇ ਦੇਸ਼ ਵਿੱਚ ਲਾਗੂ ਕਰਨੇ ਪੈਣਗੇ, ਬਣਾਉਣੇ ਪੈਣਗੇ ਤੇ ਬੇਅਦਬੀ ਕਰਨ ਵਾਲੇ ਸ਼ਖਸ ਨੂੰ ਕੜੀ ਤੋਂ ਕੜੀ ਜਿਹੜੀ ਸਜ਼ਾ ਹੈ ਉਹ ਦੇਣੀ ਸੁਨਿਸ਼ਚਿਤ ਕਰਨੀ ਪਏਗੀ। ਨਹੀਂ ਤੇ ਅਜਿਹੀਆਂ ਘਟਨਾ ਅਗਰ ਹੋਣਗੀਆਂ ਤਾਂ ਅਜਿਹੇ ਪ੍ਰਤੀਕਰਮ ਵੀ ਅੱਗੋਂ ਤੋਂ ਹੋਣਗੇ। ਸੋਚਣਾ ਆਪਾਂ ਹੈ ਕਿ ਇਸ ਮਸਲੇ ਨੂੰ ਕਿੱਦਾਂ ਆਪਾਂ ਨਜਿੱਠਣਾ ਹੈ। ਤੁਹਾਡੀ ਕੀ ਰਾਏ ਹੈ, ਤੁਹਾਡੇ ਕੀ ਵਿਚਾਰ ਨੇ? ਤੁਸੀਂ ਕਮੈਂਟ ਬਾਕਸ ਦੇ ਵਿੱਚ ਆਪਣੇ ਕਮੈਂਟ ਕਰ ਸਕਦੇ ਹੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇਸ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।